ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੂਡ ਬਣਿਆ ਆਪਣੇ ਮੁਰਗ ਪੁਲਾਓ ਬਣਾਉਣ ਦਾ, ਤੇ ਅਸੀਂ ਲੱਗੇ ਸੀ ਮੁਰਗ ਪੁਲਾਓ ਬਣਾਉਣ। ਮੈਂ ਕਿਹਾ ਚਲੋ ਯਾਰਾਂ ਦੋਸਤਾਂ ਨਾਲ ਵੀ ਸਾਰਿਆਂ ਨਾਲ ਕਰਦੇ ਆਂ ਰੈਸਪੀ ਸਾਂਝੀ, ਸਾਰਿਆਂ ਨੂੰ ਪਤਾ ਲੱਗ ਜੂ ਮਾੜਾ ਮੋਟਾ ਕਿੱਦਾਂ ਬਣਦੀ ਆ। ਆਪਣੇ ਤਰੀਕੇ ਨਾਲ ਬਣਾਉਂਦੇ, ਦੇਸੀ ਸਟਾਈਲ ਨਾਲ ਬਿਲਕੁਲ। ਉਹਦੇ ਵਾਸਤੇ ਪਹਿਲਾਂ ਇਹ ਆਪਾਂ ਲਿਆ ਵਾ ਤਕਰੀਬਨ 1.25 ਕਿਲੋ ਚਿਕਨ ਆ, ਤੇ ਉਹਦੇ ਵਾਸਤੇ ਤਕਰੀਬਨ ਦੋ ਤੋਂ ਤਿੰਨ ਮੈਂ ਪਿਆਜ਼ ਕੱਟੇ ਆ, ਤੇ ਆਪਣੇ ਅਦਰਕ ਆ, ਲਸਣ ਆ, ਹਰੀਆਂ ਮਿਰਚਾਂ, ਟਮਾਟਰ ਆ, ਤੇ ਇੱਧਰ ਆ ਜਾਓ ਸੁੱਕੇ ਮਸਾਲੇ ਆ। ਇਹਨਾਂ ਦੇ ਵਿੱਚ ਆਪਣੇ ਕੋਲ ਹੈਗਾ, ਇਹ ਹੈਗੀ ਆ ਚੈਰੀ ਸੁੱਕੀ ਹੋਈ, ਤੇਜ ਪੱਤਾ, ਲਾਲ ਮਿਰਚਾਂ ਸੁੱਕੀਆਂ ਹੋਈਆਂ, ਕਾਲੀ ਮਿਰਚ, ਇਲਾਇਚੀਆਂ, ਜੀਰਾ, ਥੋੜ੍ਹੀ ਜਿਹੀ ਸੌਂਫ ਲਈ ਆ, ਧਨੀਆ, ਦਾਲਚੀਨੀ, ਜਿਹੜੇ ਆਮ ਹੀ ਆਪਣੇ ਸੁੱਕੇ ਮਸਾਲੇ ਹੁੰਦੇ ਆ। ਤੇ ਇਹ ਆਪਾਂ ਬਣਾਉਣਾ ਬਿਲਕੁਲ ਆਪਣੇ ਦੇਸੀ ਸਟਾਈਲ ਨਾਲ, ਜਿਹੜਾ ਬਿਲਕੁਲ ਸਾਦਾ ਆਸਾਨ, ਉਹ ਰੈਸਪੀ ਨਹੀਂ ਵੀ ਬੜਾ ਔਖਾ ਬਣਾਉਣਾ, ਹਰ ਕੋਈ ਬੰਦਾ ਬਣਾ ਸਕਦਾ, ਆਪਣੇ ਟੇਸਟ ਦੇ ਹਿਸਾਬ ਨਾਲ ਬਣਾ ਕੇ ਖਾਓ। ਇਹ ਤਕਰੀਬਨ 1.25 ਕਿਲੋ ਮੀਟ, ਇਹਦੇ ਵਿੱਚ ਆਪਾਂ ਪਾਵਾਂਗੇ ਤਕਰੀਬਨ ਤਕਰੀਬਨ 1 ਕਿਲੋ ਚੌਲ ਆ। ਤੇ ਇਹਦੇ ਵਾਸਤੇ ਬਸ ਹੁਣ ਇਹ ਸਭ ਕੁਝ ਰੈਡੀ ਕੀਤਾ ਤੇ ਆਪਾਂ ਹੁਣ ਇੱਥੇ ਕਰਦੇ ਆਂ ਆਪਣੇ ਚੁੱਲ੍ਹਾ ਸਟਾਰਟ। ਤੇ ਚੁੱਲ੍ਹਾ ਸਟਾਰਟ ਕਰਕੇ ਤੇ ਆਪਾਂ ਸਭ ਤੋਂ ਪਹਿਲਾਂ ਮੈਂ ਯੂਜ਼ ਕਰਦਾ ਆਪਣੇ ਸਰ੍ਹੋਂ ਦਾ ਤੇਲ। ਇਹ ਸਰ੍ਹੋਂ ਦਾ ਤੇਲ ਹੈ, ਆਪਣੇ ਇੱਥੇ ਇੰਡੀਆ ਤੋਂ ਵਾਧੂ ਆ, ਘਰਾਂ ਦਾ ਹੀ ਕੱਢਿਆ ਹੁੰਦਾ, ਪਰ ਇਹ ਉਹ ਚੀਜ਼ ਤੇ ਨਹੀਂ, ਚਲੋ ਫਿਰ ਟਾਈਮ ਪਾਸ ਲਈ ਤੇ ਵੀ ਤਾਂ ਵਰਤਣਾ ਪੈਂਦਾ। ਇਹ 'ਚ ਆਪਾਂ ਪਾ ਲਿਆ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ, ਤਕਰੀਬਨ 50 ਗ੍ਰਾਮ। ਇਹਨੂੰ ਗਰਮ ਹੋਣ ਤੱਕ ਇਹਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਆਹ ਮਸਾਲੇ ਜਿਹੜੇ ਆ, ਖੜੇ ਮਸਾਲੇ ਆ। ਤੇਲ ਥੋੜ੍ਹਾ ਜਿਹਾ ਗਰਮ ਹੋ ਲੈਣ ਦਈਏ। ਤੇ ਇਹ ਹੁਣ ਬਿਲਕੁਲ ਸਾਦੀ ਰੈਸਪੀ ਆ ਜਿਹੜੀ ਹਰ ਕੋਈ ਬੰਦਾ ਬਣਾ ਸਕਦਾ। ਆਪਾਂ ਨੇ ਯੂਟਿਊਬ ਤੇ ਦੇਖੀ ਦਾ ਆਮ ਬਣੀਆਂ ਆ ਫਲਾਨੀ ਰੈਸਪੀ, ਫਲਾਨੇ ਮਸਾਲੇ, ਕੋਈ ਏਦਾਂ ਦੀ ਮਸਾਲੇ ਤੁਹਾਨੂੰ ਵਰਤਣ ਦੀ ਲੋੜ ਨਹੀਂ ਬੇਟਾ, ਆਪਣੇ ਬਿਲਕੁਲ ਸਾਦੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਘਰੇ, ਕਿਉਂਕਿ ਮਜ਼ਾ ਉਸੇ ਚੀਜ਼ ਦਾ ਜਿਹੜੀ ਤੁਸੀਂ ਆਪ ਬਣਾਉਂਦੇ। ਜੋ ਕੁਛ ਤੁਹਾਡੇ ਕੋਲ ਘਰੇ ਪਿਆ, ਇਹਦੇ 'ਚ ਏਦਾਂ ਦੀ ਕੋਈ ਚੀਜ਼ ਨਹੀਂ ਜਿਹੜੀ ਆਪਣੇ ਕੋਲ ਘਰੇ ਨਹੀਂ ਹੁੰਦੀ। ਤੇ ਤੇਲ ਹੋ ਗਿਆ ਆਪਣਾ ਗਰਮ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਿੱਟਾਂਗੇ ਆਪਣੇ ਜੀਰਾ, ਧਨੀਆ, ਸੌਂਫ ਤੇ ਇਹ ਜਿਹੜੀਆਂ ਲਾਲ ਮਿਰਚਾਂ, ਤੇਜ਼ ਪੱਤਾ, ਸੁੱਕੇ ਮਸਾਲੇ ਜਿਹੜੇ ਆ ਉਹ ਪਾ ਦੇਣੇ ਸਾਰੇ। ਦੇਖੋ ਇਹ ਭੁੱਜ ਗਏ ਨਾ, ਇਹਨਾਂ ਨੂੰ ਹੁੰਦਿਆਂ ਸਾਰ ਹੀ ਨਾਲ ਹੀ ਆਪਾਂ ਗੰਢੇ ਸਿੱਟ ਦੇਣੇ। ਦੇਖੋ ਵਿੱਚ ਬਰਾਊਨ ਹੋ ਗਿਆ ਨਾ। ਇਹਦੀ ਰੈਸਪੀ ਦਾ ਜਿਹੜਾ ਸਭ ਤੋਂ ਬਸ ਇੱਕੋ ਹੀ ਜਿਹੜਾ ਇਹਦੀ USP ਆ ਵੀ ਤੁਸੀਂ ਹੈ ਨਾ ਜਿਹੜੇ ਪਿਆਜ਼ ਆ, ਪਿਆਜ਼ਾਂ ਨੂੰ ਬਿਲਕੁਲ ਜਿਹੜਾ ਨਾ ਬਰਾਊਨ ਕਰ ਲੈਣਾ। ਆਹ ਜੀ, ਇਹਨੂੰ ਥੋੜ੍ਹਾ ਤੇਜ਼ ਕਰ ਲਈਏ ਆਪਾਂ।
تے ایہہ دیکھو، کیونکہ آپاں ایدھر دیکھو ذرا لاگے آ کے، ایہہ جیہڑے ਪਿਆਜ਼ ਆ ਨਾ، ਆਪਾਂ ਇਹਨਾਂ ਨੂੰ ہن ਪਿਆਜ਼ ਆਪਾਂ جنا چر ایہہ ਗੋਲਡ ਬਰਾਊਨ, ਪੂਰੇ ਬਰਾਊਨ ਕਰਨੇ ਆ، ਕਿਉਂਕਿ ਇਹਨਾਂ ਨਾਲ ਹੀ ਚੌਲਾਂ ਦੇ ਉੱਤੇ ਜਿਹੜਾ ਕਲਰ ਆਉਣਾ۔ ਤੇ ਇਸੇ ਹਿਸਾਬ ਨਾਲ ਹੀ ਆਪਾਂ ਇਹਨਾਂ ਨੂੰ ਜਦੋਂ ਪਿਆਜ਼ ਗੋਲਡ ਹੋ ਜਾਣਗੇ, ਤੁਹਾਨੂੰ ਫਿਰ ਦਿਖਾਉਣੇ ਆ۔ ہاں جی، ایہہ ਪਿਆਜ਼ ਦੇਖ ਲਓ، ہن اپنے ਬਰਾਊਨ ਹੋ ਗਏ ਆ۔ ਬਸ ਇਦਾਂ ਦੇ ਕਰਨੇ ਆ۔ ਦੇਖੋ، ਐਂ ਪੂਰੇ ਤਕਰੀਬਨ ਸਾੜਨੇ ਨਹੀਂ، ਸੜਨੇ ਨਹੀਂ ਚਾਹੀਦੇ، ਬਰਾਊਨ ਹੋਣੇ ਚਾਹੀਦੇ ਆ۔ ਇਹ ਹੁਣ ਬਰਾਊਨ ਹੋ ਗਏ۔ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਅਦਰਕ, ਲਸਣ، ਕਿਉਂਕਿ ਪਹਿਲਾਂ ਪਾ ਦੇ ਨਾ ਇਹ ਸੜ ਜਾਂਦਾ، ਫਿਰ ਇਹਦਾ ਉਹ ਵਿੱਚ ਨਹੀਂ، ਮਜ਼ਾ ਨਹੀਂ ਰਹਿੰਦਾ۔ ਅਦਰਕ، ਲਸਣ ਇਹਨਾਂ ਨੂੰ ਪਾ ਕੇ ਨਾ ਤਕਰੀਬਨ ਨਾਲ ਹੀ ਮਾੜਾ ਜਿਹਾ ਭੁੰਨਣਾ، ਤਕਰੀਬਨ 10-15 ਸਕਿੰਟ ਜਾਂ ਅੱਧਾ ਮਿੰਟ ਹੀ ਹੈ ਨਾ। ਜਦੋਂ ਮਾੜਾ ਜਿਹਾ ਭੁੱਜ ਗਏ ਨਾ ਇਹ, ਇਹਦੇ ਨਾਲ ਹੀ ਆਪਾਂ ਵਿੱਚ ਇਹਦੇ ਟਮਾਟਰ ਸੁੱਟ ਦੇਣੇ ਆ۔ ਟਮਾਟਰ ਕੱਟੇ ਹੋਏ ਆ ਬਰੀਕ ਬਰੀਕ, ਹੈ ਨਾ, ਇਹਨਾਂ ਨੂੰ ਵਿੱਚ ਸਿੱਟ ਕੇ ਨਾ ਇਹਨਾਂ ਦੀ ਫਿਰ ਘੀਚੂ ਘੀਚੂ ਕਰਾਉਣੀ ਆ ਥੋੜ੍ਹਾ ਜਿਹਾ। ਐ ਭੁੰਨੋ ਇਹਨਾਂ ਨੂੰ ਇਦਾਂ ਵਿੱਚ, ਇਹ ਨਜ਼ਾਰਾਦਾਰ ਬਣ ਜਾਂਦੀ ਇਹਦੀ, ਹੈ ਨਾ। ਇਹਨੂੰ ਜਦੋਂ ਆਹ ਦੇਖੋ ਨਾਲ ਹੀ, ਹੈ ਨਾ, ਹੋ ਗਿਆ। ਹਜੇ ਮਸਾਲਾ ਆਪਾਂ ਇਹ 'ਚ ਹੋਰ ਕੋਈ ਨਹੀਂ ਪਾਇਆ, ਉਹੀ ਖੜੇ ਮਸਾਲੇ ਆ। ਇਹਨਾਂ ਨੂੰ ਬਸ ਇਦਾਂ ਹੀ ਭੁੰਨਣਾ ਤੇ ਤਕਰੀਬਨ 2-4 ਮਿੰਟ ਹੀ ਭੁੰਨਣਾ, ਜ਼ਿਆਦਾ ਨਹੀਂ। 2-4 ਮਿੰਟ ਭੁੰਨ ਕੇ ਇਹ 'ਚ ਆਪਾਂ ਬਾਹਲੀਆਂ ਚੀਜ਼ਾਂ, ਹੋਰ ਕੋਈ ਮਸਾਲਾ ਨਹੀਂ ਪਾਉਣਾ ਇਹ 'ਚ ਆਪਾਂ। ਪਹਿਲਾਂ ਸਭ ਤੋਂ ਦੇਖੋ, ਜਿਹੜਾ ਤੜਕਾ ਇੰਨਾ ਕੁ ਭੁੱਜ ਗਿਆ ਨਾ, ਟਮਾਟਰ ਗਲ ਗਿਆ ਮਾੜੇ ਜਿਹੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਲੂਣ ਪਾ ਦੇਣਾ، ਆਪਣੇ ਟੇਸਟ ਦੇ ਹਿਸਾਬ ਨਾਲ ਪਾਉਣਾ, ਇਹ ਨਹੀਂ ਵੀ 2 ਚਮਚੇ, 3 ਚਮਚੇ, ਤੁਸੀਂ ਦੇਖੋ ਤੁਸੀਂ ਕਿੱਦਾਂ ਦਾ ਲੂਣ ਖਾਂਦੇ ਆ। ਲੂਣ ਪਾ ਤਾ। ਲੂਣ ਪਾਉਂਦਿਆਂ ਸਾਰ ਹੀ ਇਹਦੇ ਵਿੱਚ ਮਾੜਾ ਜਿਹਾ ਇਹਨੂੰ ਭੁੰਨ ਕੇ, ਹਲਦੀ ਇਹ 'ਚ ਕੋਈ ਚੀਜ਼ ਨਹੀਂ ਪਾਉਣੀ। ਗਰਮ ਮਸਾਲਾ ਆਪਾਂ ਬਾਅਦ 'ਚ ਯੂਜ਼ ਕਰਾਂਗੇ। ਸਿਰਫ ਮਾੜੀ ਜਿਹੀ ਕਾਲੀ ਮਿਰਚ ਆ ਪੀਸੀ ਹੋਈ, ਇਹਨੂੰ ਮਾੜਾ ਜਿਹਾ ਚਮਚਾ ਪਾ ਦੇ, ਕਿਉਂਕਿ ਇਹਦੇ ਨਾਲ ਟੇਸਟ ਵਧੀਆ ਹੋ ਜਾਂਦਾ। ਇਹ ਮਾੜਾ ਜਿਹਾ ਮਸਾਲਾ ਭੁੱਜਾ, ਇਹਦੇ ਵਿੱਚ ਨਾਲ ਹੀ ਆਪਾਂ ਨਾ ਇਹ ਦਹੀਂ ਆ, ਇੱਥੇ ਮੈਂ ਥੋੜ੍ਹਾ ਜਿਹਾ ਤਕਰੀਬਨ 100 ਗ੍ਰਾਮ, 150 ਗ੍ਰਾਮ ਹੋਣਾ, ਇਹਨੂੰ ਫੈਂਟ ਕੇ ਰੱਖਿਆ, ਇਹਨੂੰ ਵਿੱਚ ਨਾਲ ਹੀ ਇਹਦੇ ਪਾ ਦੇਣਾ, ਕਿਉਂਕਿ ਦਹੀਂ ਥੋੜ੍ਹਾ ਜਿਹਾ ਪੱਕ ਜਾਵੇ ਜਿਹੜਾ, ਠੀਕ ਹੈ? ਕਿਉਂਕਿ ਇਹਨੂੰ ਜ਼ਿਆਦਾ ਟਾਈਮ ਮਾੜੀ ਜਿਹੀ ਇਹਦੀ ਛਾਂ ਨਹੀਂ ਮਾਰਨੀ ਹੈ। ਦਹੀਂ ਦਾ ਹੋ ਗਿਆ ਆਪਣਾ ਕੰਮ, 3 ਮਿੰਟ ਪੱਕ ਲੈਣ ਦੇਣਾ, ਹੈ ਨਾ, ਫਿਰ ਤੁਹਾਨੂੰ ਦੱਸ ਦਿੰਦਾ, ਦਿਖਾਉਣੇ।
ਹਾਂਜੀ, ਆਹ ਦੇਖ ਲਓ, ਆਪਾਂ ਦਹੀਂ ਪਾਇਆ ਸੀ ਨਾ, ਦਹੀਂ ਤੋਂ ਬਾਅਦ ਦੇ ਵਿੱਚ ਇਹਨੂੰ ਤਕਰੀਬਨ 3-4 ਮਿੰਟ, ਜ਼ਿਆਦਾ ਨਹੀਂ, 3-4 ਮਿੰਟ ਭੁੰਨਿਆ, ਦਹੀਂ ਪੱਕ ਗਿਆ, ਤੇਲ ਛੱਡ ਗਿਆ। ਜਦੋਂ ਹੁਣ ਤੇਲ ਛੱਡ ਗਈ ਹੈ ਇਹ ਗ੍ਰੇਵੀ ਆਪਣੀ, ਹੁਣ ਇਹਨੂੰ ਕੁਛ ਨਹੀਂ ਕਰਨਾ। ਇਹਦੇ ਵਿੱਚ ਆਪਣੇ ਆਹ ਮੁਰਗਾ ਨਹੀਂ ਜਿਹੜਾ, ਇਹਨੂੰ ਨਾਲ ਹੀ ਇਹਦੇ ਵਿੱਚ ਏਦਾਂ ਘੜਿੱਚ ਕਰਕੇ ਵਿੱਚ ਸੁੱਟ ਦਿਓ। ਚਲੋ, ਇਹਦੇ ਵਿੱਚ ਪਾ ਕੇ ਨਾ ਇਹਨੂੰ ਹੁਣ ਆਹ ਦੇਖੋ ਕਿੰਨਾ ਵਧੀਆ ਕਲਰ। ਇਹਨੂੰ ਸਿਰਫ ਆਪਾਂ ਏਦਾਂ ਹੀ ਭੁੰਨਣਾ ਹੁਣ। ਇਹਨੂੰ ਜਦੋਂ ਹਨਾ ਇਹਦੇ ਤਕਰੀਬਨ ਉੱਤੋਂ ਇਹਦੀ ਜਿਹੜਾ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਛੱਡ ਦਿੱਤਾ ਇਹਨੇ ਆਪਣਾ, ਓਨਾ ਚਿਰ ਇਹਨੂੰ ਭੁੰਨਣਾ ਕਿਉਂਕਿ ਟੁੱਟੂਗਾ ਨਹੀਂ। ਆਹ ਦੇਖੋ ਕਿੰਨਾ ਵਧੀਆ। ਹੁਣ ਇਹਨੂੰ ਮਾੜਾ ਜਿਹਾ ਆਪਾਂ ਇਹਨੂੰ ਭੁੱਜਣ ਦੇਣਾ। ਇਹਨੂੰ ਜੇ ਭੁੱਜਾਂਗੇ, ਤੇਲ ਛੱਡ ਗਿਆ, ਪਾਣੀ ਛੱਡ ਦੇਣਾ ਇਹਨੇ, ਫਿਰ ਓਨਾ ਚਿਰ ਇਹਨੂੰ ਭੁੰਨਾਂਗੇ, ਤੁਹਾਨੂੰ ਦਿਖਾਉਂਦੇ ਥੋੜ੍ਹੀ ਦੇਰ ਬਾਅਦ। ਲਓ ਜੀ, ਆਪਾਂ ਇਹਨੂੰ ਤਕਰੀਬਨ ਮੇਰੇ ਖਿਆਲ ਨਾਲ 10-15 ਮਿੰਟ ਭੁੰਨਿਆ, ਇਹ ਚਿਕਨ ਨੇ ਪਾਣੀ ਛੱਡਤਾ ਔਰ ਭੁੱਜ ਗਿਆ। ਦੇਖੋ ਤੇਲ, ਇਹਨੂੰ ਪੂਰਾ ਨਹੀਂ ਪਕਾਉਣਾ, ਤਕਰੀਬਨ 50% ਪੱਕ ਗਿਆ ਇਹ, ਆਪਣੇ ਆਪ ਦੇ ਪਾਣੀ ਦੇ ਵਿੱਚ ਹੀ ਪੱਕ ਗਿਆ। ਕੋਈ ਪਾਣੀ ਨਹੀਂ ਬਿਲਕੁਲ ਲਾਉਣਾ ਇਹਨੂੰ। ਤੇਲ ਛੱਡ ਗਿਆ ਇਹ ਔਰ 50% ਇਹ ਪੱਕ ਗਿਆ ਵਾ, ਜ਼ਿਆਦਾ ਨਹੀਂ ਪਕਾਉਣਾ ਇਹਨੂੰ। ਔਰ ਜਦੋਂ ਇਹ 50% ਪੱਕ ਗਿਆ, ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਇਹਦੇ ਵਿੱਚ ਪਾਣੀ ਪਾਉਣਾ। ਜਿੰਨੇ ਚੌਲ ਲਏ ਆ ਨਾ, ਤਕਰੀਬਨ ਚੌਲ ਮੈਂ ਆਹ ਜਿਹੜੇ ਆ, ਇਹ 2.5 ਕੱਪ ਲਏ ਸੀਗੇ। ਇਹ 2.5 ਕੱਪ ਲਏ ਸੀ ਮੈਂ ਚੌਲਾਂ ਦੇ। ਹੁਣ ਇਹਦੇ ਵਿੱਚ ਮੈਂ ਤਕਰੀਬਨ ਡੇਢਾ ਪਾਣੀ ਪਾਉਣਾ ਆਪਾਂ। ਇਹਦੇ ਵਿੱਚ ਮੈਂ ਤਕਰੀਬਨ 3, 3.5 ਕੱਪ ਜਿਹੜੇ ਪਾਣੀ ਦੇ ਪਾਊਂਗਾ। ਇਹਦੇ ਵਿੱਚ ਆਹ ਹੋ ਗਿਆ ਜੀ 1 ਕੱਪ, 2 ਕੱਪ ਤੇ ਆਹ ਹੋ ਗਿਆ ਜੀ 3 ਕੱਪ। ਤਕਰੀਬਨ ਡੇਢਾ ਪਾਣੀ ਪਾ ਲੈਣਾ ਤੁਸੀਂ, ਜਿੰਨੇ ਚੌਲ ਆ ਉਹਦਾ ਡੇਢਾ ਪਾਣੀ ਲੈ ਲੈਣਾ। ਤੇ ਇਹਨੂੰ ਹੁਣ ਨਾ, ਆਹ ਦੇਖੋ ਕਿੰਨਾ ਵਧੀਆ ਇਹਦਾ ਪਿਆਰਾ ਕਲਰ ਆ ਗਿਆ। ਹੁਣ ਤੁਸੀਂ ਇਹਨੂੰ ਜਦੋਂ ਇਹਨੂੰ ਇੱਥੇ ਕਰ ਦਿੱਤਾ, ਇਹਦੇ ਵਿੱਚ ਹੁਣ ਤੁਸੀਂ ਥੋੜ੍ਹੀ ਜਿਹੀ ਜਿਹੜੀ ਆ ਲਾਲ ਮਿਰਚ ਪਾ ਦੇਣੀ, ਸਿਰਫ ਮਾੜੀ ਜਿਹੀ ਕਲਰ ਵਾਸਤੇ, ਕਿਉਂਕਿ ਥੋੜ੍ਹਾ ਜਿਹਾ ਜਿਹੜਾ ਇਹਦਾ ਰੰਗ ਦਾ ਕਲਰ ਹੋ ਜਾਏ। ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਆ। ਇਹਨੂੰ ਹੁਣ ਥੋੜ੍ਹੀ ਦੇਰ ਉਬਾਲਾ ਆਉਣ ਦੇਣਾ, ਜਦੋਂ ਉਬਲ ਗਿਆ ਉਦੋਂ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਸੀ ਨਾ, ਇਹ ਆਪਾਂ ਚਿਕਨ ਦੇ ਵਿੱਚ ਪਾਣੀ ਪਾ ਤਾ। ਹੁਣ ਪਾਣੀ ਜਿਹੜਾ ਪਾਣੀ ਉਹ ਰਿੱਝ ਗਿਆ, ਚਿਕਨ ਦੀ ਯਖਣੀ ਜਿਹੜੀ ਆ ਨਿਕਲ ਗਈ ਆ। ਤਕਰੀਬਨ ਇਹਨੂੰ 5-7 ਮਿੰਟ ਹੀ, ਜ਼ਿਆਦਾ ਨਹੀਂ। ਆਹ ਦੇਖੋ ਹੁਣ ਕਿਆ ਵਧੀਆ ਕਲਰ ਬਣ ਗਿਆ, ਇਹਦੀ ਯਖਣੀ ਜਿਹੜੀ ਆ ਚਿਕਨ ਦੀ ਨਿਕਲ ਗਈ ਆ। ਹੁਣ ਆਪਾਂ ਇਹਦੇ ਵਿੱਚ ਕਰਨਾ ਆ ਜਿਹੜੇ ਚੌਲ ਭੇਂ ਕੇ ਰੱਖੇ, ਤਕਰੀਬਨ ਇਹਨੂੰ 15-20 ਮਿੰਟ, ਅੱਧਾ ਘੰਟਾ ਪਹਿਲਾਂ ਭੇਂ ਕੇ ਰੱਖ ਲਓ ਤਾਂ ਬਹੁਤ ਵਧੀਆ ਤੇ ਬਹੁਤ ਜ਼ਬਰਦਸਤ ਬਣਦੇ। ਹੁਣ ਇਹ ਚੌਲ ਸਿੱਧੇ ਡਾਇਰੈਕਟ ਜਿਹੜੇ ਆ ਨਾ, ਇਹਦੇ ਵਿੱਚ ਆਪਾਂ ਪਾ ਦੇਣੇ।
ਆਹ ਲਓ ਜੀ, ਚੌਲ ਪਾ ਤੇ ਇਹਦੇ ਵਿੱਚ, ਚੌਲ ਹੋ ਗਏ। ਇਹਨੂੰ ਦਿਓ ਰਲਾ ਥੋੜ੍ਹਾ ਜਿਹਾ। ਆਹ ਦੇਖੋ, ਇਹਨਾਂ ਨੂੰ, ਆਹ ਦੇਖ ਕਿਆ ਜ਼ਬਰਦਸਤ ਕਲਰ ਬਣਿਆ ਨਾ। ਇਹਦੇ ਵਿੱਚ ਆਪਾਂ ਇਹ ਪਾ ਤੇ ਆ। ਹੁਣ ਇਹਦੇ ਨਾਲ ਹੀ ਆਪਾਂ ਆਹ ਜਿਹੜੀਆਂ ਥੋੜ੍ਹੀਆਂ ਜਿਹੀਆਂ ਸਬੂਤੀਆਂ ਮਿਰਚਾਂ ਰੱਖ ਲੈਣੀਆਂ ਹਰੀਆਂ, ਕਿਉਂਕਿ ਇਹਨਾਂ ਦਾ ਸਿਰਫ ਟੇਸਟ ਆਊਗਾ ਵਿੱਚ। ਇਹਨਾਂ ਨੂੰ ਨਾਲ ਹੀ ਇਹਨਾਂ ਦੇ ਵਿੱਚ ਜਦੋਂ ਹੁਣ ਪਾ ਦੇਣੀਆਂ ਇਹ, ਹੈ ਨਾ, ਇਹਨਾਂ ਨੂੰ ਪਾ ਤੀਆਂ। ਤੇ ਇਹ ਨਿੰਬੂ ਆ ਥੋੜ੍ਹਾ ਜਿਹਾ, ਮੈਂ ਦੋ ਤਿੰਨ ਪੀਸ ਹੀ ਆ ਇਹਨਾਂ ਦਾ। ਆਪਾਂ ਹੁਣ ਜਿਹੜਾ ਰਸਾ ਵਿੱਚ ਨਿਚੋੜ ਦੇਣਾ, ਨਿੰਬੂ ਹਜੇ ਜਿਹੜੇ ਆ ਨਾ, ਬਾਅਦ ਦੇ ਵਿੱਚ ਤੁਹਾਨੂੰ ਦੱਸਦਾ ਮੈਂ ਇਹਨਾਂ ਦਾ ਕੀ ਕਰਨਾ। ਇਹਨੂੰ ਕਰ ਦਿੱਤਾ। ਇੱਕ ਚਮਚਾ ਇੱਥੋਂ ਗਰਮ ਮਸਾਲਾ ਪੀਸਿਆ ਹੋਇਆ ਮੈਂ, ਜਿੱਦਾਂ ਆਪਣੇ ਨਾਰਮਲੀ ਘਰਾਂ ਦੇ ਵਿੱਚ ਸਾਰੇ ਪੀਂਦੇ ਆ ਗਰਮ ਮਸਾਲਾ, ਇਹਦੇ ਉੱਤੇ ਹੁਣ ਇਦਾਂ ਬਸ ਇੱਥੇ ਗਰਮ ਮਸਾਲਾ ਇੱਕ ਤੋੜ ਦੇਣਾ, ਇੱਕ ਚਮਚਾ, ਬਾਹਲਾ ਪਾਉਣ ਦੀ ਨਹੀਂ ਲੋੜ, ਕਿਉਂਕਿ ਆਪਾਂ ਪਹਿਲੇ ਮਸਾਲੇ ਕਾਫੀ ਖੜੇ ਮਸਾਲਿਆਂ 'ਚ ਬਣਾਵੇਂ, ਉਹਨਾਂ ਦਾ ਮਜ਼ਾ। ਇਹ ਹੁਣ ਦੇਖੋ ਚੌਲ ਆਪਾਂ ਵਿੱਚ ਪਾ ਤੇ ਆ, ਤੇ ਆਹ ਦੇਖੋ ਹੁਣ ਇਦਾਂ ਹੋ ਗਿਆ। ਇਹਦੇ ਆਪਾਂ ਹੁਣ ਪਤਾ ਕੀ ਕਰਨਾ, ਇਹਨੂੰ ਡੰਪ ਕਰ ਦੇਣਾ। ਤਕਰੀਬਨ ਜਦੋਂ ਹਜੇ ਚੌਲਾਂ ਦਾ ਪਾਣੀ ਇੱਕ ਵਾਰੀ ਖੁਸ਼ਕ ਹੋ ਗਿਆ ਨਾ, ਉਦੋਂ ਬਾਅਦ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰੀ ਆਪਾਂ ਇਹਨੂੰ ਬਾਅਦ ਦੇ ਵਿੱਚ ਡੰਪ ਕਿੱਦਾਂ ਕਰਨਾ। ਲਓ ਜੀ, ਟਾਈਮ ਆ ਗਿਆ, ਆ ਜਾਓ ਉਰੇ ਜਰਾ। ਆਹ ਦੇਖੋ, ਹੁਣ ਤਕਰੀਬਨ ਇਹਨਾਂ ਨੇ ਚੌਲ ਦੇਖ ਲਓ ਕਿੰਨੇ ਜ਼ਬਰਦਸਤ, ਪਾਣੀ ਐਨ ਪੂਰਾ ਪੂਰਾ ਆਇਆ। ਇਹ ਜਦੋਂ ਪਾਣੀ ਜਦੋਂ ਇੱਥੋਂ ਤੱਕ ਇੰਨਾ ਹੋ ਗਿਆ ਨਾ ਸੌਫਟ। ਇੱਕ ਚੀਜ਼ ਮੈਂ ਤੁਹਾਨੂੰ ਸ਼ੁਰੂ ਹੀ ਦਿਖਾਈ ਸੀ ਪਹਿਲਾਂ, ਆਹ ਦੇਖੋ, ਆਹ ਜਿਹੜੀ ਇਹਦੇ ਤੁਸੀਂ ਸੁੱਕੇ ਹੋਏ, ਕੀ ਉਹਨੂੰ ਕਹਿੰਦੇ ਆ, ਦੂਜੇ ਆਲੂ ਬੁਖਾਰੇ ਨਹੀਂ ਹੁੰਦੇ, ਉਹ ਵੀ ਪਾ ਸਕਦੇ ਆ। ਗਾਜਰਾਂ ਪਾ ਦਿਓ ਕੱਟ ਕੇ। ਪਰ ਮੇਰੇ ਕੋਲ ਆਹ ਚੈਰੀ ਪਈ ਸੀ ਸੁੱਕੀ ਹੋਈ। ਇਹਨੂੰ ਹਨਾ ਇੱਥੇ ਉੱਤੇ ਇਹਦੇ ਖਿਲਾਰ ਦਿਓ ਥੋੜ੍ਹਾ ਥੋੜ੍ਹਾ। ਇਹਨੂੰ ਖਿਲਾਰਤਾ ਉੱਤੇ। ਤੇ ਇਹਦੋਂ ਬਾਅਦ ਦੇ ਵਿੱਚ ਆਪਣੇ ਕੋਲ ਥੋੜ੍ਹਾ ਜਿਹਾ ਇੱਥੇ ਧਨੀਆ ਮੈਂ ਕੱਟਿਆ ਸੀਗਾ, ਆਹ ਧਨੀਆ, ਇਹਨੂੰ ਧਨੀਏ ਨੂੰ ਖਿਲਾਰ ਦਿਓ ਉੱਤੇ। ਤੇ ਇਹਨਾਂ ਨੂੰ ਹਨਾ ਮੁੜ ਕੇ ਮਾੜਾ ਜਿਹਾ ਇੱਕ ਵਾਰੀ ਮਿਕਸ ਜਿਹਾ ਹਲਕਾ ਜਿਹਾ ਕਰ ਦਿਓ ਬਸ, ਕਿਉਂਕਿ ਇਹਦੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਹੁਣ ਨਾ ਡੰਪ ਕਰ ਦੇਣਾ। ਇਹਨੂੰ ਕਰਤਾ, ਇਹਦੋਂ ਬਾਅਦ ਦੇ ਵਿੱਚ ਆਹ ਜਿਹੜੇ ਨਿੰਬੂ ਸੀਗੇ ਮੈਂ ਇਹਨੂੰ ਇੱਥੇ ਉੱਤੇ ਰੱਖ ਦੇਣੇ। ਤੇ ਇੱਕ ਲਿਆ ਆਪਾਂ ਕੱਪੜਾ, ਕੱਪੜਾ ਦਿੱਤਾ ਇਹਦੇ ਉੱਤੇ, ਉੱਤੇ ਦਿੱਤਾ ਇਹਦੇ ਆਪਾਂ ਢੱਕਣ, ਘੁੱਟ ਕੇ ਢੱਕਣ ਲਾ ਦਿਓ ਤਾਂ ਭਾਫ ਨਾ ਨਿਕਲੇ ਬਾਹਰ। ਆਹ ਹੋ ਗਿਆ ਕੰਮ। ਹੁਣ ਇਹਨੂੰ ਅੱਗ ਜਿਹੜੀ ਹੈ ਨਾ ਆਪਾਂ ਬਿਲਕੁਲ ਜਿਹੜੀ ਇਹਦੇ ਥੱਲੇ ਮੱਠੀ ਕਰ ਦੇਣੀ, ਤਕਰੀਬਨ ਬਿਲਕੁਲ ਮੀਡੀਅਮ ਜਿਹੀ। ਤੇ ਇਹਨੂੰ ਤਕਰੀਬਨ ਆਪਾਂ ਅੱਧਾ ਘੰਟਾ, 20 ਤੋਂ ਅੱਧਾ, 25 ਮਿੰਟ, 30 ਮਿੰਟ ਆ ਨਾ, ਇਹਨੂੰ ਆਪਾਂ ਡੰਪ ਤੇ ਇਦਾਂ ਪਈ ਰਹਿਣ ਦੇਣਾ, ਕਿਉਂਕਿ ਜਿਹੜੇ ਚੌਲਾਂ ਦੀ ਉਹਦੀ ਯਖਣੀ ਆ ਸਾਰੇ ਐਨ ਦੇਖੋ, ਬਾਅਦ ਵਿੱਚ ਤੁਹਾਨੂੰ ਦਿਖਾਉਣੇ ਕਿੱਦਾਂ ਕੱਲੇ ਕੱਲੇ ਚੌਲ ਖਿਲਰਦੇ ਆ। ਲਓ ਜੀ, ਤਕਰੀਬਨ ਆਪਾਂ ਨੂੰ 20-25 ਮਿੰਟ ਹੋ ਗਏ ਆ, ਅੱਧਾ ਘੰਟਾ ਡੰਪ ਤੇ ਲਾ ਕੇ ਰੱਖੇ ਨੂੰ, ਭਾਫ ਦੇਣੀ ਪੰਜਾਬੀ ਦੇ ਵਿੱਚ। ਆਹ ਦੇਖੋ ਯਾਰ, ਕਿਆ ਜ਼ਬਰਦਸਤ ਕਲਰ ਬਣਿਆ, ਯਖਣੀ ਹੈ ਪੂਰੀ ਐਨ। ਹੁਣ ਇਹ ਪੂਰਾ ਰੈਡੀ ਤੁਹਾਨੂੰ ਮੈਂ ਦਿਖਾਉਣਾ। ਇਹਦੇ ਇੱਕ ਚੌਲ ਇਹਨਾਂ ਨੂੰ ਬਿਲਕੁਲ ਸਾਈਡਾਂ ਤੋਂ ਹੌਲੀ ਹੌਲੀ, ਹੈ ਨਾ, ਦੇਖੋ ਕਿਆ ਬਾਤ ਚਿਕਨ ਦੇ। ਆਹ ਦੇਖੋ ਕਿੱਦਾਂ ਕੱਲੇ ਕੱਲੇ ਚੌਲ ਖਿਲਰਦੇ ਨੇ। ਹੁਣ ਮੈਂ ਤੁਹਾਨੂੰ ਇਹਦੀ ਪਲੇਟਿੰਗ ਕਰਕੇ ਦਿਖਾਉਣਾ।
ਇਹਨੂੰ ਇੱਥੇ ਰੱਖੋ, ਇਹਨੂੰ ਕਰੋ। ਆਹਾ, ਕਿਆ ਬਾਤ ਹੈ, ਦੇਖੋ। ਬੱਲੇ ਬੱਲੇ। ਆਹ ਦੇਖੋ, ਪਾਣੀ ਆਉਂਦਾ ਮੂੰਹ 'ਚ ਦੇਖ ਕੇ, ਪੂਰਾ ਟੇਸਟ। ਵਾਹ ਜੀ। ਇਹਨੂੰ ਕੱਢ ਕੇ ਪਲੇਟ ਦੇ ਵਿੱਚ ਤੇ ਇਹਦੇ ਉੱਤੇ ਪਾਓ ਥੋੜ੍ਹਾ ਜਿਹਾ ਧਨੀਆ ਤੇ ਆਹ ਆਪਣਾ ਨਾਲ ਬਣਾਇਆ ਜੇ ਰਾਇਤਾ, ਇਹਨੂੰ ਪਾਓ, ਨਾਲ ਪਾਓ ਰਾਇਤਾ, ਖਾ ਕੇ ਨਜ਼ਾਰੇ ਲਓ, ਫੇਰ ਤੁਹਾਨੂੰ ਦੱਸਿਓ ਕਿੱਦਾਂ ਦਾ ਲੱਗਾ। ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ, ਯਾਰਾਂ ਦੋਸਤਾਂ ਨੂੰ, ਜਿਨ੍ਹਾਂ ਨੇ ਵੀ ਦੇਖੀ ਆ ਵੀਡੀਓ, ਪਹਿਲੀ ਵਾਰੀ ਬਣਾਈ ਆ, ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ ਤਾਂ ਮਾਫ਼ ਕਰਿਓ। ਤੇ ਚੈਨਲ ਆਪਣਾ ਜਿਹੜਾ Pola Chandi ਦੇ ਨਾਂ ਤੇ ਆ, ਉਹਨੂੰ ਸਬਸਕ੍ਰਾਈਬ ਕਰ ਲਓ। ਅੱਗੇ ਤੋਂ ਵੀ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਪਾਇਆ ਕਰਾਂਗੇ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।